ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਅੱਜ 2-3 ਦਿਨ ਹੋ ਗਏ ਮੈਂ ਕੋਈ ਵਲੌਗ ਨਹੀਂ ਬਣਾਇਆ, ਕਿਉਂਕਿ ਮੈਂ ਲੱਗੀ ਹੋਈ ਹਾਂ ਜੀ ਹੁਣ ਡੀਪ ਕਲੀਨਿੰਗ ਦੇ ਵਿੱਚ। ਹੁਣ ਜਿੱਦਾਂ ਵੀ ਦੀਵਾਲੀ ਦਾ ਟਾਈਮ ਆ ਗਿਆ, ਹੁਣ ਸਫਾਈਆਂ ਵਗੈਰਾ ਸ਼ੁਰੂ ਕਰੀਏ ਹੁਣ। ਤੇ ਇੱਧਰ ਮੈਂ ਪਾਇਆ ਹੋਇਆ ਸੀ ਜੀ ਅਲਮਾਰੀ ਦਾ ਖਲਾਰਾ। ਦੇਖੋ ਤੁਸੀਂ ਕਿੰਨਾ ਖਲਾਰਾ ਪਾਇਆ ਹੋਇਆ ਹੈ। ਮੈਂ ਸਾਰੀ ਅਲਮੀਰਾ ਵਿਹਲੀ ਕੀਤੀ ਹੋਈ ਹੈ ਤੇ ਇੱਧਰ ਸਾਰੇ ਕੱਪੜੇ ਢੇਰੀ ਕੀਤੇ ਹੋਏ ਆ। ਤੇ ਇਹ ਕੁਛ ਮੈਂ ਪ੍ਰੈਸ ਕਰ ਲਏ ਤੇ ਹੁਣ ਮੈਂ ਪ੍ਰੈਸ ਲਗਾਉਣ ਲੱਗੀ ਸੀ, ਨਾਲ ਹੀ ਮੈਂ ਸ਼ੁਰੂ ਕਰ ਲਿਆ ਬਲੌਗ। ਮੈਂ ਕਿਹਾ ਬਲੌਗ ਵੀ ਨਾਲ ਸ਼ੁਰੂ ਕਰੀਏ। ਤੇ ਹੁਣ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਸੀ। ਘਰ ਦਾ ਕੰਮ ਵਗੈਰਾ ਨਿਬੇੜ ਕੇ ਟਾਈਮ ਇਸ ਟਾਈਮ ਹੋ ਚੁੱਕਾ, 5 ਵੱਜ ਚੁੱਕੇ ਆ। ਤੇ ਮੈਂ ਕਿਹਾ ਚਲੋ ਥੋੜ੍ਹੇ ਜਿਹੇ ਜਿਹੜੇ ਕੱਪੜੇ ਰਹਿ ਗਏ ਵੀ ਪ੍ਰੈਸ ਕਰਕੇ ਫਿਰ ਅਲਮੀਰਾ ਦੇ ਵਿੱਚ ਟਿਕਾਣੇ ਸ਼ੁਰੂ ਕਰੀਏ। ਕੰਮ ਨਿਬੇੜੀਏ ਪਹਿਲਾਂ ਆਪਾਂ ਇਹਦਾ, ਆਹ ਰੂਮ ਦਾ, ਤੇ ਕੱਪੜੇ ਵਗੈਰਾ ਸੈੱਟ ਕਰੀਏ, ਕਿਉਂਕਿ ਇਸ ਵਾਰ ਮੈਂ ਸਾਰਿਆਂ ਨਾਲੋਂ ਪਹਿਲਾਂ ਅਲਮਾਰੀਆਂ ਤੋਂ ਹੀ ਕੰਮ ਸ਼ੁਰੂ ਕੀਤਾ, ਕਿਉਂਕਿ ਜਿਹੜੇ ਪਹਿਨਣ ਵਾਲੇ ਕੱਪੜੇ ਆ ਜਾਂ ਨਹੀਂ ਪਹਿਨਣ ਵਾਲੇ ਕੱਪੜੇ, ਉਹ ਸਾਰੇ ਸੈਪਰੇਟ ਕਰ ਦਈਏ ਤੇ ਜਿਹੜੇ ਕਿਸੇ ਨੂੰ ਦੇਣ ਵਾਲੇ ਉਹ ਦੇ ਦਈਏ, ਹੈ ਨਾ? ਫਿਰ ਅਲਮਾਰੀ ਭਰੀ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਚਲੋ ਹੁੰਨੇ ਆ ਸ਼ੁਰੂ ਆਪਾਂ, ਟਾਈਮ ਨਾ ਉਹ ਵੇਸਟ ਕਰਦੇ ਹੋਏ ਕੰਮ ਸ਼ੁਰੂ ਕਰੀਏ।
ਇੱਧਰ ਲੱਗੀ ਸੀ ਜੀ ਮੈਂ ਕੱਪੜੇ ਪ੍ਰੈਸ ਕਰਨ, ਪਰ ਆਪਣੇ ਆ ਗਈ ਸੀ ਕੰਬਾਈਨ। ਤੇ ਫਿਰ ਆਪਾਂ ਜਿਹੜਾ ਆ ਅੱਜ ਧਾਨ ਵਢਾਏ ਆ, ਮਤਲਬ ਕਿ ਬਾਸਮਤੀ। ਮੌਸਮ ਵੀ ਠੀਕ ਸੀਗਾ ਤੇ ਹੁਣ ਮੌਸਮ ਤਾਂ ਠੀਕ ਹੈ, ਧੁੱਪਾਂ ਬਹੁਤ ਲੱਗ ਰਹੀਆਂ ਆ, ਉਹਦੇ ਕਰਕੇ ਹੁਣ ਬਾਸਮਤੀ ਜਿਹੜੀ ਆਪਣੀ ਉਹ ਵਢਾਉਣ ਵਾਲੀ ਸੀ, ਫਿਰ ਆਪਾਂ ਉਹ ਵਢਾ ਲਈ। ਪਰ ਇਸ ਵਾਰ ਇੰਨਾ ਮੰਦਾ ਹਾਲ ਆ ਨਾ, ਇੰਨੀ ਹਲਦੀ ਜਿਹੜੀ ਪਈ ਹੋਈ ਆ ਧਾਨਾਂ ਨੂੰ ਬਹੁਤ ਜ਼ਿਆਦਾ। ਇੱਕ ਦਿਨ ਤਾਂ ਧਾਨਾਂ ਦੇ ਵਿੱਚ ਜਿਵੇਂ ਹਲਦੀ ਦੀ ਹਨੇਰੀ ਵੀ ਆਈ ਸੀਗੀ, ਇੰਨਾ ਅਸਮਾਨ ਦੇ ਵਿੱਚ ਜਿਵੇਂ ਮਤਲਬ ਕਿ ਪੀਲਾ ਹੀ ਪੀਲਾ ਉੱਡ ਰਿਹਾ ਸੀਗਾ ਕਲਰ ਹਵਾ ਦੇ ਵਿੱਚ। ਤੇ ਇੱਧਰ ਆਪਾਂ ਫਿਰ ਧਾਨ ਵਢਾਉਣ ਲੱਗ ਗਏ ਸੀਗੇ ਤੇ ਉਦੋਂ ਫਿਰ ਮੈਂ ਕੰਟੀਨਿਊ ਬਲੌਗ ਜਿਹੜਾ ਨਹੀਂ ਕਰ ਪਾਈ ਹੈਗੀ। ਤੇ ਹੁਣ ਇਹ ਦੂਸਰੇ ਦਿਨ ਦਾ ਬਲੌਗ ਆ ਜੀ। ਦੂਜੇ ਦਿਨ ਹੀ ਮੈਂ ਸਾਰਾ ਕੰਮ ਕਾਰ ਨਿਬੇੜ ਕੇ ਘਰ ਦਾ, ਫਿਰ ਲੱਗੀ ਸੀ ਜੀ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਜਿਹੜੇ ਮੇਰੇ ਕੱਪੜੇ ਰਹਿੰਦੇ ਉਹ ਵੀ ਪ੍ਰੈਸ ਕਰਕੇ ਹੁਣ ਆਪਾਂ ਜਿਹੜੇ ਆ ਸਾਂਭ ਸੰਭਾਲ ਦਈਏ, ਕਿਉਂਕਿ 3 ਦਿਨਾਂ ਤੋਂ ਜਿਹੜਾ ਮੇਰਾ ਕੰਮ ਇਹ ਉਲਝਾਵੇ 'ਚ ਪਿਆ ਹੋਇਆ। 3 ਦਿਨ ਲੱਗ ਗਏ ਮੈਨੂੰ ਆਪਣੀ ਅਲਮੀਰਾ ਸਾਫ਼ ਕਰਦੀ ਨੂੰ, ਕਿਉਂਕਿ ਮੈਨੂੰ ਇਹ ਸੀ ਵੀ ਮੈਂ ਇੱਕ ਇੱਕ ਕੱਪੜਾ ਜਿਹੜਾ ਹੈ ਨਾ ਆਪਣਾ ਡੇਲੀ ਯੂਜ਼ ਵਾਲਾ, ਉਹ ਪ੍ਰੈਸ ਕਰਕੇ ਹੀ ਰੱਖਣਾ ਹੈ। ਜੇ ਇੱਦਾਂ ਹੀ ਤਹਿਆਂ ਲਗਾ ਕੇ ਰੱਖ ਦੋ ਨਾ, ਫਿਰ ਘੋਲ ਹੋਈ ਰਹਿੰਦੀ ਹੈ ਪ੍ਰੈਸ ਕਰਨ ਦੀ। ਫਿਰ ਮੈਨੂੰ ਇਹ ਸੀ ਵੀ ਹੁਣ ਮੈਂ ਇਹਨੂੰ ਇੱਕ ਵਾਰੀ ਜੇ ਖਲਾਰਾ ਪਾਇਆ ਆ ਤਾਂ ਮੈਂ ਖਲਾਰਾ ਸਾਰਾ ਕਲੀਨਿੰਗ ਕਰਕੇ, ਮਤਲਬ ਕਿ ਪ੍ਰੈਸ ਕਰਕੇ, ਐਨ ਅੱਛੀ ਤਰ੍ਹਾਂ ਨਾਲ ਅਲਮੀਰਾ ਕਲੀਨ ਕਰਕੇ ਹੀ ਜਿਹੜਾ ਰੱਖਾਂ। ਤੇ ਇਹਦੇ ਵਿੱਚ ਮੈਂ ਇੱਕ ਕਹਿੰਦੇ ਹੁੰਦੇ ਚੁੰਨੀ ਵੀ ਜਿਹੜੀ ਬਿਨਾਂ ਪ੍ਰੈਸ ਤੋਂ ਨਹੀਂ ਰੱਖੀ, ਤਾਂ ਹੀ ਮੈਨੂੰ 3 ਦਿਨ ਲੱਗ ਗਏ। 3 ਤੋਂ ਵੀ ਮੈਨੂੰ ਲੱਗਦਾ ਚੌਥਾ ਦਿਨ ਆ ਕਲੀਨਿੰਗ ਕਰਦੇ ਹੋਏ। ਤੇ ਮਤਲਬ ਕਿ ਕਾਫੀ ਜਿਹੜੇ ਦਿਨ ਮੈਨੂੰ ਲੱਗ ਗਏ। ਮੈਂ ਸ਼ਰਾਧਾਂ 'ਚ ਵੀਡੀਓ ਸ਼ੁਰੂ ਕੀਤੀ ਸੀਗੀ ਤੇ ਹੁਣ ਮੈਨੂੰ ਲੱਗਦਾ ਅੱਜ ਨਵਰਾਤਰੇ ਸ਼ੁਰੂ ਆ। ਅੱਜ ਪਹਿਲਾ ਨਵਰਾਤਰਾ ਜਦੋਂ ਮੈਂ ਇਹਨੂੰ ਵੀਡੀਓ ਨੂੰ ਉਹ ਕਰ ਰਹੀ ਹਾਂ, ਅਪਲੋਡ ਕਰ ਰਹੀ ਹਾਂ। ਤੇ ਹੁਣ ਮੈਂ ਫਟਾਫਟ ਜਿਹੜਾ ਆ ਆਪਣਾ ਕੰਮ ਨਿਬੇੜ ਲਵਾਂ, ਨਹੀਂ ਤਾਂ ਫਿਰ ਸ਼ਾਮ ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਣਾ ਆਪਣਾ ਰੋਟੀ ਪਾਣੀ ਦਾ। ਇਸ ਕਰਕੇ ਮੈਂ ਫਟਾਫਟ ਲੱਗੀ ਹੋਈ ਹਾਂ ਵੀ ਜਿਹੜਾ ਕੰਮ ਆ ਮੇਰਾ ਨਿਬੜ ਜਾਵੇ। ਇੱਕ ਗਰਮੀ ਇੰਨੀ ਜ਼ਿਆਦਾ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਉਹਦੇ ਕਰਕੇ ਵੀ ਬਹੁਤ ਸੇਕ ਵੱਜਦਾ ਪ੍ਰੈਸ ਕੋਲੋਂ। ਅਤੇ ਇੱਕ ਵਾਰੀ ਤਾਂ ਇੱਦਾਂ ਲੱਗਿਆ ਜਿਵੇਂ ਪੰਗਾ ਹੀ ਲੈ ਲਿਆ ਹੁੰਦਾ ਆ ਵੀ ਇਹਨਾਂ ਨੂੰ ਇੱਦਾਂ ਹੀ ਰੱਖ ਦੇਵਾਂ, ਪਰ ਨਹੀਂ, ਆਪਾਂ ਹਿੰਮਤ ਨਹੀਂ ਹਾਰੀ। ਹਿੰਮਤ ਦੇ ਨਾਲ ਜਿਹੜਾ ਆ ਆਪਾਂ ਸਾਰੇ ਕੱਪੜੇ ਪ੍ਰੈਸ ਕਰ ਦਿੱਤੇ। ਮਿਹਨਤ ਤਾਂ ਬਹੁਤ ਲੱਗੀ ਤਾਂ, ਪਰ ਕਹਿੰਦੇ ਹੁੰਦੇ ਆ ਕਦੇ ਵੀ ਕਿਸੇ ਕੰਮ ਵਾਸਤੇ ਆਪਾਂ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਅਤੇ ਅੱਜ ਮੈਂ ਜਿਹੜਾ ਆ ਪੂਰੀ ਅਲਮੀਰਾ ਆਪਣੀ ਕਲੀਨ ਕਰਕੇ ਅਤੇ ਕੰਪਲੀਟ ਕਰ ਦਿੱਤੀ ਆ। ਜਿਹੜੇ ਉਹਦੇ ਵਿੱਚੋਂ ਕੱਪੜੇ ਮੈਂ ਮਤਲਬ ਕਿਸੇ ਨੂੰ ਦੇਣੇ ਸੀਗੇ, ਜਿਹੜੇ ਹੁਣ ਮੈਂ ਨਹੀਂ ਪਹਿਨਣੇ, ਉਹ ਵੀ ਕੱਢ ਦਿੱਤੇ ਆ। ਅਤੇ ਜਦ ਕਿ ਇਸ ਵਾਰ ਮੈਂ ਕਈ ਸੂਟ ਇੱਦਾਂ ਦੇ ਜਿਹੜੇ ਮੈਂ ਪਹਿਨੇ ਵੀ ਨਹੀਂ ਹੈਗੇ। ਹਾਲੇ ਦੋ ਤਿੰਨ ਤਾਂ ਮੇਰੇ ਇੱਦਾਂ ਦੇ ਸੂਟ ਪਏ ਆ ਜਿਹੜੇ ਮੈਂ ਸਟਿਚ ਕਰਕੇ ਰੱਖੇ ਹੋਏ ਆ, ਪਰ ਇੱਕ ਵਾਰ ਵੀ ਨਹੀਂ, ਨਾਲੇ ਜਦ ਕਿ ਉਹ ਮੈਂ ਡੇਲੀ ਯੂਜ਼ ਵਾਸਤੇ ਲੈ ਕੇ ਆਈ ਸੀ, ਉਹ ਟਰਾਈ ਵੀ ਨਹੀਂ ਕਰਕੇ ਦੇਖੇ। ਅਤੇ ਫਿਰ ਦੇਖ ਦੇਖ ਕੇ ਮੈਨੂੰ ਹਾਸਾ ਵੀ ਆ ਰਿਹਾ ਸੀ, ਗੁੱਸਾ ਵੀ ਆ ਰਿਹਾ ਸੀ ਆਪਣੇ ਆਪ 'ਤੇ ਵੀ ਕਿੰਨੀ ਵੇਸਟਿੰਗ ਆ ਨਾ ਕੱਪੜੇ ਦੀ। ਆਪਾਂ ਕਰਦੇ ਹਾਂ, ਸਿਲਾ ਸਿਲਾ ਕੇ ਰੱਖੀ ਜਾਂਦੇ ਹਾਂ, ਮੁੜ ਕੇ ਫਿਰ ਉਹਦਾ ਪਹਿਨਣ ਦਾ ਵੀ ਟਾਈਮ ਨਹੀਂ ਲੱਗਦਾ ਗਰਮੀ ਦੇ ਵਿੱਚ ਖਾਸ ਕਰਕੇ। ਸਰਦੀਆਂ ਵਿੱਚ ਹਰ ਇੱਕ ਕੱਪੜਾ ਪਹਿਨ ਹੋ ਜਾਂਦਾ, ਪਰ ਜਿਹੜਾ ਗਰਮੀਆਂ ਦੇ ਵਿੱਚ ਕੱਪੜੇ ਪਹਿਨਣੇ ਹੁੰਦੇ ਆ ਨਾ, ਉਹ ਘਸੇ ਘਸੇ ਪੁਰਾਣੇ ਪੁਰਾਣੇ ਕੱਪੜੇ ਪਹਿਨ ਹੁੰਦੇ ਇੰਨੀ ਗਰਮੀ ਦੇ ਵਿੱਚ। ਜਿਹੜੇ ਨਵੇਂ ਸਟਿਚ ਕਰਾਏ ਹੋਏ ਕੱਪੜੇ ਉਹ ਨਹੀਂ ਪਹਿਨ ਹੁੰਦੇ, ਜਿਹੜੇ ਮਤਲਬ ਕਿ ਪਹਿਲੇ ਪਿਛਲੇ ਸਾਲ ਦੇ ਜਿੱਦਾਂ ਹੁੰਦੇ ਆ, ਉਹ ਕੱਪੜੇ ਪਹਿਨ ਹੁੰਦੇ ਆ ਗਰਮੀ ਕਰਕੇ, ਕਿਉਂਕਿ ਉਹ ਧੋ ਧੋ ਕੇ ਥੋੜ੍ਹੇ ਪਤਲੇ ਹੋ ਜਾਂਦੇ ਆ ਨਾ, ਉਹਦੇ ਕਰਕੇ ਵੀ ਹੋ ਜਾਂਦਾ ਜਿੱਦਾਂ। ਅਤੇ ਇੱਧਰ ਹੁਣ ਜਿਹੜਾ ਆ ਮੈਂ ਫਟਾਫਟ ਕਰ ਲੈਂਦੀ ਹਾਂ ਜੀ ਕੱਪੜੇ ਪ੍ਰੈਸ। ਲੋ ਜੀ, ਅਲਮਾਰੀ ਕਰ ਦਿੱਤੀ ਆ ਆਪਾਂ 3 ਦਿਨਾਂ 'ਚ ਸੈੱਟ। ਪੂਰੇ 3 ਦਿਨ ਲੱਗ ਗਏ ਮੈਨੂੰ ਇੱਕ ਅਲਮਾਰੀ ਦੀ ਸੈਟਿੰਗ ਕਰਨੇ ਨੂੰ, ਕਿਉਂਕਿ ਮੈਂ ਇੱਕ ਵੀ ਕੱਪੜਾ ਜਿਹੜਾ ਆ ਬਿਨਾਂ ਪ੍ਰੈਸ ਤੋਂ ਨਹੀਂ ਰੱਖਿਆ ਹੈਗਾ। ਸਾਰੇ ਪ੍ਰੈਸ ਕਰਕੇ ਹੀ ਜਿਹੜੇ ਆ ਮੈਂ ਰੱਖੇ ਆ। ਜਿਹੜਾ ਕਚਰਾ ਆ ਸਾਰਾ ਕੱਢਤਾ। ਇਹ ਮੇਰੇ ਡੇਲੀ ਯੂਜ਼ ਵਾਲੇ ਕੱਪੜੇ ਆ। ਇਸ ਅਲਮਾਰੀ ਵਿੱਚ ਮੈਂ ਡੇਲੀ ਯੂਜ਼ ਵਾਲੇ ਜਾਂ ਮੈਂ ਕਿਤੇ ਜਾਣਾ ਮਾੜਾ ਮੋਟਾ ਜਿਵੇਂ ਉਹ ਰੱਖੇ। ਪਾਰਟੀ ਵੇਅਰ ਜਿਹੜੇ ਆ ਉਹ ਕੱਪੜੇ ਮੈਂ ਇਹਦੇ ਵਿੱਚ ਨਹੀਂ ਰੱਖਦੀ। ਅਤੇ ਇੱਧਰ ਰੱਖ ਦਿੱਤੇ ਆ ਆਪਾਂ ਆਪਣੇ ਬੈਗ ਵਗੈਰਾ।
ਤੇ ਜੁਐਲਰੀ ਵਗੈਰਾ, ਇਹ ਸਾਰੀ ਆਪਣੀ ਆਰਟੀਫਿਸ਼ਲ ਜੁਐਲਰੀ ਵਗੈਰਾ ਰੱਖ ਦਿੱਤੀ ਆ। ਤੇ ਇਹ ਆਪਾਂ ਬੈਗ ਰੱਖਤੇ ਆ ਡੇਲੀ ਯੂਜ਼ ਵਾਲੇ। ਇਹ ਜਿਹੜੇ ਆਪਣੇ ਕਿਤੇ ਪਾਰਟੀ ਵੇਅਰ ਵਗੈਰਾ 'ਚ ਯੂਜ਼ ਹੁੰਦੇ ਆ, ਉਹ ਰੱਖ ਦਿੱਤੇ ਆ। ਸਿੱਟਣ ਵਾਲੇ ਆਪਾਂ ਬਾਹਰ ਸਿੱਟ ਦਿੱਤੇ ਆ। ਤੇ ਇੱਧਰ ਆਪਾਂ ਡਰੈਸਿੰਗ ਟੇਬਲ ਵੀ ਆਪਣਾ ਪੂਰਾ ਖਾਲੀ ਕਰ ਦਿੱਤਾ ਹੈ। ਹੁਣ ਇਹ ਕਰਾਂਗੇ ਆਪਾਂ ਕੱਲ੍ਹ ਨੂੰ ਸਾਫ਼। ਤੇ ਬੈੱਡ ਦੇ ਕੱਪੜੇ ਆਪਾਂ ਸੁਕਾ ਕੇ ਗੱਦੇ ਵਗੈਰਾ ਉਹ ਆਪਾਂ ਲਗਾਤੇ ਆ। ਬਾਕੀ ਕਲੀਨਿੰਗ ਹੁਣ ਆਪਾਂ ਜਿਹੜੀ ਆ ਉਹ ਬਾਅਦ ਚ ਕਰਾਂਗੇ।